40 ਦਿਨ ਡਾਕਟਰ ਤੁੱਗਾ ਗੁਰਪ੍ਰੀਤ ਜੀ ਦੀ ਲਿਖੀ ਹੋਈ ਕਿਤਾਬ ਦਿਨ 16 ਧਰਤੀ ਦੇ ਕਾਨੂੰਨ ਕੋਇਲ ਨੂੰ ਗੋਣ ਤੋਂ ਨਹੀਂ ਰੋਕ ਸਕਦੇ ਅੰਬਰ ਤੋਂ ਡਿੱਗ ਰਿਹਾ ਖਾਂਬ ਧਰਤੀ ਤੇ ਹਮੇਸ਼ਾ ਨੱਚਦਾ ਹੀ ਡਿੱਗਦਾ ਹੈ ਕੇਸਰ ਤੇ ਫਕੀਰ ਨੇ ਅੱਜ ਬਹੁ ਫੋਟਦਿਆਂ ਹੀ ਯਾਤਰਾ ਸ਼ੁਰੂ ਕਰ ਦਿੱਤੀ ਸੀ ਅਜੇ ਦਿਨ ਵੀ ਪੂਰਾ ਨਹੀਂ ਸੀ ਚੜਿਆ ਕਿ ਪਿੱਛੋਂ ਕਾਲੀ ਕਾਲੀ ਦੁਰਦਾ ਇੱਕ ਆਦਮੀ ਉਹਨਾਂ ਦੇ ਨਾਲ ਆਰ ਲਿਆ ਸਵੇਰੇ ਸਵੇਰੇ ਹੀ ਇੰਨੀ ਭਾਜ ਤੋੜ ਕਿਵੇਂ ਪੈ ਗਈ ਸੱਜਣਾ ਫਕੀਰ ਨੇ ਉਸ ਸਾਹੋ-ਸਾਹੀ ਹੋਏ ਆਦਮੀ ਨੂੰ ਪੁੱਛਿਆ ਧੀ ਦਾ ਵਿਆਹ ਤਰਿਆ ਹੈ ਸਾਧੂ ਮਹਾਰਾਜ ਆ ਅਗਲੇ ਪਿੰਡੋਂ ਆਪਣੇ ਕਿਸੇ ਜਾਣੂ ਕੋਲੋਂ ਪੈਸੇ ਉਧਾਰ ਮੰਗਣ ਚੱਲਿਆ ਉਸਨੇ ਛੇਤੀ-ਛੇਤੀ ਜਵਾਬ ਦਿੱਤਾ ਰੱਬ ਦੇ ਬੰਦਿਆ કરી ਆਪਣੀ ਮਰਜ਼ੀ ਪਰ ਮੇਰੀ ਇੱਕ ਸਲਾਹ ਹੈ ਸਿਆਣੇ ਕਹਿੰਦੇ ਹਨ ਕਿ ਮੰਗਣਾ ਅਣਖ ਦੀ ਮੌਤ ਹੈ ਤੇ ਉਧਾਰ ਲੈਣਾ ਗੁਲਾਮੀ ਦੀ ਸ਼ੁਰੂਆਤ ਵਿਆਸ ਹਦਾ ਕਰ ਲੈ ਪਰ ਕਰਜ਼ਾ ਨਾ ਲਈ ਨਾਲੇ ਉਧਾਰ ਲੈਣ ਨਾਲ ਮਿੱਤਰਤਾ 'ਚ ਵੀ ਫਰਕ ਪੈ ਜਾਂਦਾ ਹੈ ਫਕੀਰ ਨੇ ਸਹਿਜ ਨਾਲ ਉਸ ਨੂੰ ਸਮਝਾਇਆ ਉਹ ਆਦਮੀ ਫਕੀਰ ਦੀ ਗੱਲ ਸੁਣ ਕੇ ਉੱਥੇ ਹੀ ਰੁਕ ਗਿਆ ਕੁਝ ਕਦਮ ਅੱਗੇ ਜਾ ਕੇ ਫਕੀਰ ਨੇ ਉਸ ਆਦਮੀ ਨੂੰ ਕਿਹਾ ਜੇ ਕਦੇ ਤੇਰੇ ਕੋਲੋਂ ਵੀ ਕੋਈ ਕਰਜ਼ਾ ਲੈਣ ਜਾਂ ਉਧਾਰ ਮੰਗਣ ਆਵੇ ਤਾਂ ਮਦਦ ਜਿੰਨੀ ਮਰਜ਼ੀ ਕਰ ਦੇਵੀਂ ਪਰ ਵਿਆਜੂ ਪੈਸਾ ਜਾਂ ਉਧਾਰ ਨਾ ਦੇਵੀਂ ਉਹ ਕਿਉਂ ਸਾਧੂ ਮਹਾਰਾਜ ਉਸ ਆਦਮੀ ਨੇ ਪੁੱਛਿਆ احسان ਦਾ ਭਾਰ ਨਫ਼ਰਤ ਨੂੰ ਜਨਮ ਦਿੰਦਾ ਹੈ ਤੂੰ ਦਿੱਤਾ ਹੋਇਆ ਪੈਸਾ ਤੇ ਦੋਸਤ ਦੋਵੇਂ ਹਮੇਸ਼ਾ ਲਈ ਗੁਆ ਲਵੇਂਗਾ ਫਕੀਰ ਨੇ ਕਿਹਾ ਤੇ ਅੱਗੇ ਤੁਰ ਪਿਆ ਥੋੜੀ ਦੇਰ ਬਾਅਦ ਕਿਸੇ ਨੇ ਪਿੱਛੇ ਮੁੜ ਕੇ ਵੇਖਿਆ ਉਹ ਆਦਮੀ ਹੌਲੀ-ਹੌਲੀ ਵਾਪਸ ਜਾ ਰਿਹਾ ਸੀ। ਕੇਸਰ ਤੇ ਫਕੀਰ ਅਜੇ ਥੋੜੀ ਦੂਰ ਹੀ ਗਏ ਸਨ ਕਿ ਝਗੜ ਰਹੇ ਦੋ ਆਦਮੀ ਦੇਖੇ। ਫਕੀਰ ਦੇ ਪੁੱਛਣ ਤੇ ਇੱਕ ਨੇ ਕਿਹਾ ਮੈਂ ਇੱਕ ਦੁਕਾਨਦਾਰ ਹਾਂ। ਮੈਂ ਇਸ ਕਿਸਾਨ ਨੂੰ ਹਰ ਹਫ਼ਤੇ 1 ਕਿਲੋ ਦਾਲ ਵੇਚਿਆ ਕਰਦਾ ਸੀ। ਜਿਸ ਬਦਲੇ ਇਹ ਮੈਨੂੰ 1 ਕਿਲੋ ਮੱਖਣ ਦਿੰਦਾ ਸੀ। ਕਈ ਮਹੀਨੇ ਇਸੇ ਤਰ੍ਹਾਂ ਚੱਲਦਾ ਰਿਹਾ। ਪਰ ਕੱਲ ਮੈਂ ਮੱਖਣ ਤੋਲ ਕੇ ਵੇਖਿਆ ਤਾਂ ਉਹ ਕਿਲੋ ਤੋਂ ਕਾਫੀ ਘੱਟ ਸੀ ਮੈਨੂੰ ਲੱਗਦਾ ਹੈ ਕਿ ਇਹ ਮੈਨੂੰ ਹਰ ਹਫਤੇ ਘੱਟ ਮੱਖਣ ਹੀ ਦਿੰਦਾ ਰਹਿੰਦਾ ਹੈ ਮੈਂ ਤਾਂ ਹਮੇਸ਼ਾ ਮੱਖਣ ਇਸ ਨੂੰ ਤੋਲ ਕੇ ਹੀ ਦਿੰਦਾ ਰਿਹਾ ਹਾਂ ਕਿਸਾਨ ਨੇ ਕਿਹਾ ਫਕੀਰ ਨੇ ਉਸਨੂੰ ਪੁੱਛਿਆ ਤੂੰ ਮੱਖਣ ਤੋਲਦਾ ਕਿਵੇਂ ਹੈ ਇਸ ਦੇ ਦਿੱਤੀ ਹੋਈ ਕਿਲੋ ਧਾਰ ਨਾਲ ਕਿਸਾਨ ਨੇ ਕਿਹਾ ਫਕੀਰ ਨੇ ਦੋਵਾਂ ਨੂੰ ਨੇੜੇ ਬੁਲਾ ਕੇ ਕਿਹਾ ਜਿਹੋ ਜਿਹਾ ਵਿਹਾਰ ਅਸੀਂ ਦੂਸਰਿਆਂ ਤੋਂ ਚਾਹੁੰਦੇ ਹਾਂ ਉਹ ਜਿਹੜਾ ਹੀ ਸਾਨੂੰ ਦੂਸਰਿਆਂ ਨਾਲ ਕਰਨਾ ਚਾਹੀਦਾ ਹੈ ਉਹ ਦੋਵੇਂ ਫਕੀਰ ਦੀ ਗੱਲ ਸਮਝ ਕੇ ਆਪੋ ਆਪਣੇ ਰਾਹ ਤੇ ਪੈ ਗਏ ਕੇਸਰ ਤੇ ਫਕੀਰ ਸੋਹਣੀ ਛਾਂ ਵਾਲਾ ਰੇਰੂ ਦਾ ਦਰਖਤ ਵੇਖੀ ਰੁਕ ਗਏ ਗਰਮੀ ਵਧ ਰਹੀ ਸੀ ਹਵਾ ਬਾਂਦ ਸੀ ਅਤੇ ਰੇਗਿਸਤਾਨ ਚੁੱਪ ਸੀ ਕੋਈ ਪੰਛੀ ਵੀ ਨਹੀਂ ਸੀ ਦਿਖ ਰਿਹਾ ਛਾਂ ਥੱਲੇ ਲੰਮਾ ਪਿਆ ਕੇਸਰ ਰਾਤ ਦੇ ਸੁਪਨੇ ਬਾਰੇ ਸੋਚਣ ਲੱਗ ਪਿਆ ਰਾਤੀ ਉਸਨੇ ਸੁਪਨੇ ਚ ਬੇਬੇ ਨੂੰ ਵੇਖਿਆ ਸੀ ਉਸ ਦਾ ਉਦਾਸ ਦਿਲ ਰੇਗਿਸਤਾਨ ਦੀ ਉਦਾਸ ਚੁੱਪ ਵਿੱਚ ਹੋਰ ਉਦਾਸ ਹੋ ਗਿਆ ਸੀ ਬੇਬੇ ਉਸ ਦੇ ਵੇਖਦਿਆਂ ਵੇਖਦਿਆਂ ਹੀ ਬੁੱਢੀ ਹੋ ਗਈ ਸੀ ਜਦੋਂ ਛੋਟਾ ਸੀ ਤਾਂ ਪਿੰਡ ਦਾ ਕੋਈ ਵਿਆਹ ਬੇਬੇ ਤੋਂ ਬਿਨਾ ਪੂਰਾ ਨਹੀਂ ਸੀ ਹੁੰਦਾ ਉਹ ਗੋਂਦੀ ਬਹੁਤ ਸੋਹਣਾ ਸੀ ਕਿੰਨੀਆਂ ਹੀ ਘੋੜੀਆਂ ਸੇਠਣੀਆਂ ਬੋਲੀਆਂ ਬੇਬੇ ਨੂੰ ਜਵਾਨੀ ਯਾਦ ਸਨ ਬਾਪੂ ਦੇ ਜਾਣ ਤੋਂ ਬਾਅਦ ਉਸਨੇ ਵਿਆਹਾਂ ਤੇ ਜਾਣਾ ਹੀ ਵੀ ਛੱਡ ਦਿੱਤਾ ਸੀ ਹੁਣ ਤਾਂ ਉਹ ਪੁਰਾਣੀਆਂ ਗੱਲਾਂ ਯਾਦ ਕਰਕੇ ਹੀ ਦਿਲ ਹੋੜਾ ਕਰ ਲੈਂਦੀ ਸੀ ਜਦੋਂ ਮੈਂ ਨਵੀਂ ਵਿਆਹੀ ਆਈ ਸੀ ਤਾਂ ਮੇਰੇ ਬੁਰਜੀਆਂ ਵਾਲੇ ਲੌਂਗ ਦੀ ਚਰਚਾ ਸਾਰੇ ਪਿੰਡ ਵਿੱਚ ਹੋਈ ਸੀ ਬੇਬੇ ਬੜੇ ਮਾਣ ਨਾਲ ਦੱਸਦੀ ਕੇਸਰ ਹਰ ਛੋਟੀ ਵੱਡੀ ਗੱਲ ਬੇਬੇ ਨਾਲ ਜ਼ਰੂਰ ਕਰਦਾ ਬੇਬੇ ਦੇ ਮੋਢੇ ਤੇ ਸਿਰ ਰੱਖ ਕੇ ਉਹ ਸਭ ਕੁਝ ਭੁੱਲ ਜਾਂਦਾ ਬੇਬੇ ਆਪਣੇ ਅਟਣਾ ਵਾਲੇ ਹੱਥਾਂ ਨਾਲ ਉਸ ਦਾ ਸਿਰ ਪਲੋਸਦੀ ਰਹਿੰਦੀ ਬੇਬੇ ਦੀ ਦੁਨੀਆ ਵੀ ਕੇਸਰ ਤੋਂ ਸ਼ੁਰੂ ਹੋ ਕੇ ਕੇਸਰ ਤੇ ਹੀ ਖਤਮ ਹੋ ਜਾਂਦੀ ਸੀ ਕਿੰਨੀ ਵਾਰ ਉਹ ਰਾਤ ਨੂੰ ਬੇਬੇ ਦੀਆਂ ਗੱਲਾਂ ਸੁਣਦਾ ਸੁਣਦਾ ਸੋ ਜਾਂਦਾ ਤੇ ਬੇਬੇ ਉੱਠ ਕੇ ਕਦੇ ਉਸ ਨੂੰ ਪੱਖੀ ਚਲਦੀ ਤੇ ਕਦੇ ਉਸ ਦੀ ਚਾਦਰ ਠੀਕ ਕਰਦੀ ਬੇਬੇ ਦਾ ਝੋਲੀਆਂ ਵਾਲਾ ਚਿਹਰਾ ਤੇ ਥੋੜੀ ਤੇ ਖਣਵਾਇਆ ਹਰਾ ਤੇਲ ਕੇਸਰ ਨੂੰ ਬਹੁਤ ਸੋਹਣਾ ਲੱਗਦਾ ਸੀ ਦੋਦਰੜ ਕਦੀ ਬੇਬੇ ਦੀ ਪੇਠ ਨਾਲ ਢੋਲਾ ਕੇ ਉਹ ਗੁਲੇਲ ਨਾਲ ਚਿੜੀਆਂ ਕਾਵਾਂ ਦੇ ਨਿਸ਼ਾਨੇ ਬਿੰਦਾ ਰਹਿੰਦਾ ਹਰ ਰੋਜ਼ ਸਵੇਰੇ ਮਧਾਣੇ ਦੀ ਆਵਾਜ਼ ਬੇਬੇ ਦੇ ਪਾਠ ਦੀ ਆਵਾਜ਼ ਵਿੱਚ ਕੋਲ ਕੇ ਘਰ ਵਿੱਚ ਸਕੂਨ ਦਾ ਛੱਟਾ ਦੇ ਦਿੰਦੀ ਬਾਪੂ ਦੇ ਵਡੇਰੇ ਦਰਿਆ ਉਪਾਰ ਤੋਂ ਉੱਠ ਕੇ ਆਏ ਸਨ ਇਸ ਘਰ ਕੇ ਕੇਸਰ ਹੁਣਾਂ ਦੀਆਂ ਨੇੜੇ ਤੇੜੇ ਕੋਈ ਸਾਗ ਸਕੀਰੀਆਂ ਨਹੀਂ ਸਨ ਸਿਰਫ ਇੱਕ ਨਾਨਕਾ ਪਿੰਡ ਹੀ ਨੇੜੇ ਸੀ ਜਿੱਥੋਂ ਉਹ ਬਚਪਨ ਵਿੱਚ ਗਿਆ ਛੇਤੀ ਕਿਤੇ ਮੁੜਦਾ ਨਹੀਂ ਸੀ ਹੁੰਦਾ ਕੇਸਰ ਨੂੰ ਪਿੰਡ ਦੇ ਬਾਹਰ-ਵਾਰ ਵਾਲਾ ਨਾਨਕਾ ਘਰ ਅੰਬਾਂ ਦੇ ਬਾਗ ਛੋਟੀਆਂ-ਛੋਟੀਆਂ ਕਲੀਆਂ ਅਤੇ ਪਿੰਡ ਦੇ ਵਿੱਚਕਾਰ ਸਾਂਝਾ ਖੂਹ ਹੁਣ ਵੀ ਯਾਦ ਸਨ ਨਾਨਕਾ ਪਿੰਡ ਦੇ ਹਰ ਘਰ ਵਿੱਚ ਇੱਕ ਆਮਬਦਾ ਤੇ ਇੱਕ ਜਾਮਾ ਦਾ ਦਰਖਤ ਜ਼ਰੂਰ ਹੁੰਦਾ ਸੀ ਹਰੇਕ ਖੇਤ ਵਿੱਚ ਇੱਕ-ਇੱਕ ਦੋ-ਦੋ ਅੰਬਾਂ ਦੇ ਬੂਟੇ ਜ਼ਰੂਰ ਹੁੰਦੇ ਸਨ ਗਰਮੀਆਂ ਨੂੰ ਅੰਬਾਂ ਦੇ ਦਿਨਾਂ ਵਿੱਚ ਹਰ ਘਰ ਦਾ ਇੱਕ ਕਮਰਾ ਅੰਬਾਂ ਦੀਆਂ ਟੋਕਰੀਆਂ ਨਾਲ ਭਰਿਆ ਰਹਿੰਦਾ ਹਰ ਰੋਜ਼ ਦੁਪਹਿਰ ਦੇ ਆਥਨ ਵੇਲੇ ਦੀ ਰੋਟੀ ਨਾਲ ਅੰਬਾਂ ਦੇ ਰਸ ਵਿੱਚ ਲੂਣ ਤੇ ਕੁੱਟੀ ਹੋਈ ਕਾਲੀ ਮਿਰਚ ਪਾ ਕੇ ਬਣਾਇਆ ਮਣਾਂਜੀ ਜ਼ਰੂਰ ਮਿਲਦਾ ਅੰਬ ਚੂਬ ਕੇ ਦੁਪਹਿਰ ਨੂੰ ਆਉਂਦੀ ਗੂੜੀ ਨੀਂਦ ਯਾਦ ਕਰਕੇ ਕੇਸਰ ਦੀਆਂ ਅੱਖਾਂ ਅੱਜ ਦਿਨੇ ਹੀ ਬੰਦ ਹੋਣ ਲੱਗ ਪਈਆਂ ਸਨ ਤੇ ਮਾਂ ਨੂੰ ਯਾਦ ਕਰਦਿਆਂ ਕਿਸੇ ਨੂੰ ਲੱਗਿਆ ਜਿਵੇਂ ਟਿੱਬਿਆਂ ਵੱਲੋਂ ਆ ਰਹੀ ਹਵਾ ਲੋਰੀ ਸੁਣਾ ਰਹੀ ਹੋਵੇ ਕੇਸ ਦੀਆਂ ਅੱਖਾਂ ਹੌਲੀ ਹੌਲੀ ਬੰਦ ਹੋਣ ਲੱਗੀਆਂ ਧੰਨਵਾਦ ਚਾਰੇ ਦਿਨ ਦੇ ਅਗਲੇ ਦਿਨਾਂ ਨੂੰ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਧੰਨਵਾਦ